ਉਮਰ ਮੇਰੀ 63-64 ਸਾਲ ਦੀ ਉਮਰ ਹੈ ਜੀ। ਸ਼ੁਰੂ ਤਾਂ ਜੀ ਬਸ ਥੋੜ੍ਹੀ ਜਿਹੀ ਘਰ 'ਚ ਡਿਪਰੈਸ਼ਨ, ਸ਼ੂਗਰ ਦੀ ਮਰੀਜ਼ ਬਣ ਗਈ, ਹਾਰਟ ਦੀ ਦਿੱਕਤ ਆ ਗਈ ਤੇ ਜੀ ਬੇਟੇ ਦੀ ਮੌਤ ਹੋ ਗਈ ਸੀ ਉਹ ਔਖ ਲੱਗਣ ਨਾਲ। ਫਿਰ ਉਦੋਂ ਬਾਅਦ ਸਰਦਾਰ ਜੀ ਆਪ ਮੁੱਕ ਗਏ। ਫਿਰ ਜਦੋਂ ਮੈਂ ਵਿਹਲੀ ਰਹਿੰਦੀ, ਸਾਰਾ ਦਿਨ ਮੈਂ ਸੋਚਾਂ 'ਚ ਪਈ ਰਹਿੰਦੀ ਸੀ। ਫਿਰ ਮੇਰੇ ਮਨ ਨੂੰ ਐਂ ਹੋਇਆ ਵੀ ਮੈਂ ਬਿਜੀ ਹੋਵਾਂ ਕਿਸੇ ਕੰਮ 'ਚ। ਇਸ ਕੰਮ ਦਾ ਮੈਨੂੰ ਸ਼ੌਂਕ ਸੀ, ਪਹਿਲਾਂ ਕੀਤਾ ਵਾਲਾ ਸੀ। ਬਸ ਮਨ ਤੇ ਆਇਆ ਹੋਇਆ ਵੀ ਚਲੋ ਮੂਹਰੇ ਸੜਕ ਤੇ ਦਰੇ ਤੇ ਥਾਂ ਹੈ ਆਪਦਾ, ਰੌਣਕ ਹੈ, ਵੀ ਮੈਂ ਇੱਥੇ ਆਪਦਾ ਕਾਰੋਬਾਰ ਚਲਾਵਾਂ। ਫਿਰ ਮੈਨੂੰ ਐ ਹੋ ਗਿਆ ਵੀ ਮੈਂ ਚਲੋ ਲੇਡੀਜ਼ ਭੈਣਾਂ ਰੱਖ ਕੇ ਮੈਂ ਆਪਦਾ ਇਹ ਕਾਰੋਬਾਰ ਚਲਾਵਾਂ। ਨਾ ਤਾਂ ਪੁੰਨ ਨੇ ਫਲੀਆਂ, ਨਾਲੇ ਤਾਂ ਮੈਂ ਸੇਵਾ, ਚੰਗਾ ਖਾਣਾ ਪੀਣਾ ਦੇਣਾ, ਬਣਾਉਣਾ। ਸੋ ਜਿਹੜਾ ਕੋਈ ਗਰੀਬ ਗੁਰਬਾ ਆਉਂਦਾ, ਕੋਈ ਪੈਸਾ ਨਹੀਂ ਉਹਨਾਂ ਤੋਂ ਮੈਂ ਲੈਂਦੀ। ਕੋਈ ਹਸਪੀਟਲ ਵਾਲਾ ਕੋਈ ਪੇਸ਼ੈਂਟ ਆਉਂਦਾ, ਕਿਸੇ ਨੇ ਦਾਲ ਖਾਣੀ ਹੁੰਦੀ ਹੈ, ਖੁਸ਼ਕ ਖੁਸ਼ਕ ਫੁਲਕਾ ਖਾਣਾ ਹੁੰਦਾ, ਮੈਂ ਸਾਰਾ ਕੁਛ ਹੈ ਬਣਵਾ ਕੇ ਦਿੰਦੀ ਹਾਂ, ਚਾਹੇ ਮੈਂ ਆਪ ਬਣਾਵਾਂ ਚਾਹੇ ਭੈਣਾਂ ਤੋਂ ਬਣਵਾਵਾਂ। ਸੁਬਾਹ 7 ਵਜੇ ਆਉਂਦੀ, ਸ਼ਾਮ ਨੂੰ 9-10 ਵਜੇ। ਕੋਈ ਸ਼ਰਮ ਵਾਲੀ ਗੱਲ ਨਹੀਂ ਹੈ। ਜੇ ਮੈਂ ਸ਼ਰਮ ਕਿਉਂ ਮੰਨੋ ਆਪਦੇ ਕੰਮ ਦੀ? ਮੈਨੂੰ ਆਪਦੇ ਆਪ ਨੂੰ ਮੇਰੇ ਮਨ ਤੇ ਭਰੋਸਾ ਸੀ ਵੀ ਜੇ ਮੈਂ ਆਹ ਕੰਮ ਕਰਾਂ, ਮੇਰਾ ਇਹ ਮੈਂ ਇਹ 'ਚ ਕਾਮਯਾਬ ਹਾਂ, ਉਹੀ ਕਾਮਯਾਬ ਹੋਊਗੀ ਜੀ। ਹਿੰਮਤ ਕਰਾਂਗੇ, ਸਾਰਾ ਕਾਮਯਾਬੀ ਤਾਂ ਮਿਲਦੀ ਹੀ ਮਿਲਦੀ।